ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਅੱਜ ਤਿੰਨ ਗਾਵਾਂ ਦੀ ਤੁਹਾਡਾ ਵੀਡੀਓ ਸਾਂਝੀ ਕਰ ਰਿਹਾ, ਜਿਨ੍ਹਾਂ 'ਚ ਇੱਕ ਤੁਹਾਨੂੰ ਜਰਸੀ ਬਿਲਕੁਲ ਤਾਜੀ ਸੂਈ ਸਵਾਈ ਇਹ ਵੈੜ ਮਿਲ ਜੂਗੀ ਤੇ ਦੋ ਤੁਹਾਨੂੰ ਐਚ ਐਫ ਨਸਲ ਦਾ ਵੈੜਾਂ ਮਿਲਣਗੀਆਂ। ਟੋਟਲ ਤਿੰਨ ਗਾਂ ਬਾਈ ਨੇ ਸੇਲ ਕਰਨਾ। ਜਿਵੇਂ ਤਿੰਨ ਨੰਬਰ ਵਾਲੀ ਵੈੜ ਆ, ਦੇਖੋ ਬਹੁਤ ਚੰਗੇ ਸਟਰਕਚਰ ਦੀ, ਚੰਗੇ ਢਾਂਚੇ ਦੀ ਵੈੜ ਹੈਗੀ, ਚੰਗੇ ਦੁੱਧ ਦੀ ਮਾਲਕਣ ਹੈਗੀ ਨਾ। ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm subscribe ਜ਼ਰੂਰ ਕਰ ਲਿਓ। ਵੀਡੀਓ ਪਹਿਲੇ ਪੂਰੀ ਗੌਰ ਨਾਲ ਦੇਖਣੀ ਹੈ, ਫੇਰ ਮਾਲਕਾਂ ਦੇ ਦਿੱਤੇ ਨੰਬਰ ਤੇ ਸੰਪਰਕ ਕਰਨਾ। ਕੋਈ ਵੀ ਪਸ਼ੂ ਖਰੀਦਣ ਤੋਂ ਪਹਿਲਾਂ ਸੋ ਤਸੱਲੀ ਤੁਸੀਂ ਕਿਸੇ ਵੀ ਢੰਗ ਤੋਂ ਕਰ ਸਕਦੇ ਹੋ, ਕਿਉਂਕਿ ਤੁਸੀਂ ਪੈਸੇ ਲਾਉਣ ਦੇ ਹੈਗੇ, ਬਾਅਦ ਦੇ ਵਿੱਚ ਥੋੜ੍ਹੀ ਦਿੱਕਤ ਫਿਰ ਵੱਧ ਜਾਂਦੀ ਹੈ। ਇਸ ਕਰਕੇ ਪਹਿਲਾਂ ਹੀ ਗੌਰ ਨਾਲ ਕੋਈ ਚੀਜ਼ ਦੇਖ ਲਿਆ ਕਰੋ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ ਵੀ ਕੀ ਕੀ ਡਿਟੇਲ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕਲਾ, ਜ਼ਿਲ੍ਹਾ ਬਰਨਾਲਾ ਜੀ, ਨੇੜੇ ਆਪਾਂ ਨੂੰ ਸ਼ਹਿਰ ਭਦੌੜ ਲੱਗਦਾ ਜੀ।
ਠੀਕ ਹੈ ਜੀ, ਤੇ ਮੋਬਾਈਲ ਨੰਬਰ?
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਇਹ ਬਾਈ ਦਾ ਸੰਪਰਕ ਨੰਬਰ ਆ। ਪਹਿਲਾਂ ਆਪਾਂ ਇੱਥੋਂ ਜਰਸੀ ਤੋਂ ਸਟਾਰਟ ਕਰ ਲਈਏ ਨਾ।
ਹਾਂ, ਜਰਸੀ ਦੀ ਕਰ ਲਓ ਜੀ।
ਕਿਹੜਾ ਸੂਆ ਸੂਈ ਆ, ਕਿੰਨੇ ਕੁ ਸਮੇਂ ਦੀ ਸੂਈ ਵੀ ਹੈਗੀ?
ਇਹ ਦੂਜਾ ਸੂਆ ਸੂਈ ਹੈ ਜੀ।
ਹਾਂ ਹਾਂ ਹਾਂ,
ਇਹਨੂੰ ਪੰਜ ਛੇ ਦਿਨ ਹੋ ਗਏ ਸੂਈ ਨੂੰ।
ਠੀਕ ਆ।
ਤੇ ਹੁਣ ਮੰਨ ਕੇ ਚੱਲੋ ਵੀ ਸਤਾਰਾਂ ਅਠਾਰਾਂ ਕਿਲੋ ਬੋਲਾ ਤਿਆਰ ਹੋਊਗਾ।
ਜੇ ਕਿਸੇ ਭਰਾ ਦੋ ਡੰਗ ਚੋਣੀ ਹੋਈ ਚੋ ਸਕਦਾ, ਸਤਾਰਾਂ ਅਠਾਰਾਂ ਕਿਲੋ ਬੋਲਾ ਹੈਗਾ।
ਤਿੰਨ ਡੰਗ ਚੋਲੇ ਆਪਣੇ ਕੰਨੋਂ ਬਈ ਯਾਰ। ਹਾਂ, ਬਾਕੀ ਸ਼ਾਮ ਤੱਕ ਬੈੜ ਹੋਰ ਭਰ ਜਾਣੀ ਆ।
ਹੂੰ, ਹਾਲਾਂਕਿ ਵੀਡੀਓ ਬਣਾਉਂਦਾ ਸਾਡਾ ਸਮਾਂ ਲਗਭਗ ਮਤਲਬ ਵੀ ਢਾਈ ਕੁ ਵਜੇ ਦਾ ਸਮਾਂ ਹੈਗਾ। ਥਣਾਂ ਦਾ ਤੁਸੀਂ ਗੈਪ ਦੇਖੋ ਪਹਿਲਾਂ ਤਾਂ ਕਿੰਨਾ, ਮਤਲਬ ਪੂਰਾ ਗਿੱਠ ਜਿੰਨਾ ਗੈਪ ਹੈਗਾ ਨਾ ਬਾਈ।
ਹਾਂ ਹਾਂ ਬਈ, ਦੁੱਧ ਤਾਂ ਪੱਚੀ ਛੱਬੀ ਕਿੱਲੋ ਤੇ ਜਾਣਾ ਬੈੜ ਨੇ।
ਠੀਕ ਹੈ, ਤੇ ਬਾਕੀ ਠੀਕ ਹੈ। ਬੱਚਾ ਮਗਰ ਕੀ ਆ ਗਿਆ?
ਬੱਚਾ ਵੀਰੇ ਮਗਰ।
ਮਗਰ ਬੱਚਾ। ਤੇ ਫੇਸ ਕੁਆਲਿਟੀ ਚਲੋ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਥਣਾਂ ਦੀ ਜਿਹੜੀ ਬਣਤਰ ਉਹ ਚੈੱਕ ਕਰਾ ਦੇਣਾ। ਲੈ ਬਈ ਗੇੜਾ ਕਢਾ ਦੇ ਪੁੱਛ ਕੇ ਜੀ। ਸੂਆ ਦੂਜਾ ਹੈਗਾ ਕਿ ਤੀਜਾ?
ਦੂਜਾ ਸੂਆ ਬਈ।
ਦੂਜਾ ਸੂਆ। ਢਾਂਚਾ ਕੱਦ ਕਾਠ ਮਿੱਤਰੋ ਵੱਡੀਆਂ ਵਹਿੜਾਂ ਜਿੰਨੀ ਆ ਗਿਆ, ਜਿਵੇਂ ਮੰਨ ਲਾ ਕਿ ਵੀ ਆਪਾਂ ਐਚ ਐਫ ਜਿੰਨਾ ਕਹਿ ਦਈਏ।
ਇੱਕ ਤਾਂ ਹਾਂ ਐਚ ਐਫ ਜਿਹੜੀ ਆ।
ਹਾਂ, ਛੋਟਾ ਕੱਦ ਕਾਠ, ਛੋਟੀ ਹਾਈਟ ਨਾਲ ਕੋਈ ਭਰਾ ਮੰਨੇ ਵੀ ਹਿਮਾਚਲ ਵਾਲਾ ਜਿਵੇਂ ਹੁੰਦੀਆਂ ਨਹੀਂ ਆ। ਚੰਗੇ ਢਾਂਚੇ ਚੰਗੇ ਦੁੱਧ ਵਾਲੀ ਵਹਿੜ ਆ ਗਈ ਇਹ। ਤੇ ਬਾਕੀ ਚਾਲ ਚ ਤੁਸੀਂ ਦੇਖ ਸਕਦੇ ਹੋਗੇ, ਰੰਗ ਬੰਨ ਵੀ ਚਮਕ ਦਮਕ ਚੰਗੀ ਹੈ ਵਹਿੜ ਦੀ। ਬਾਕੀ ਮੇਨ ਗੱਲ ਜਿਹੜਾ ਥਣਾਂ ਦਾ ਗੈਪ ਉਹ ਬਹੁਤ ਜ਼ਿਆਦਾ ਹੈਗਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋਗੇ। ਪੰਜ ਕੁ ਦਿਨ ਦੀ ਸੂਈ ਵੀਰੇ ਹੈ।
ਹਾਂ ਵੀਰੇ।
ਲੈ ਇੱਥੋਂ ਥਣਾਂ ਦਾ ਦੁਬਾਰਾ ਜਿਹੜਾ ਗੈਪ ਸਾਈਜ਼ ਤੁਸੀਂ ਦੇਖ ਸਕਦੇ ਹੋਗੇ। ਲੰਬੀ ਤੁਹਾਨੂੰ ਗੇੜਾ ਕਢਾ ਕੇ ਦਿਖਾ ਦਿੰਦੇ ਆਪਾਂ ਵਹਿੜ। ਢਾਈ ਕੁ ਵਜੇ ਲਗਭਗ ਜੇ ਤੇ ਛੇ ਵਜੇ ਤੱਕ ਲਗਭਗ ਜਿਹੜੀ ਚਵਾਈ ਦਾ ਸਮਾਂ ਹੋਣਾਗਾ, ਉਹ ਹਿਸਾਬ ਜੱਜਮੈਂਟ ਕਰ ਲਓ ਵੀ ਸ਼ਾਮ ਤੱਕ ਹਵਾਨਾ ਕਿੰਨਾ ਕੁ ਨੇ ਭਰ ਲੈਣਾ ਨਾ। ਜਿਹੜੇ ਭਰਾ ਨੂੰ ਪਸੰਦ ਆਊਗਾ ਵੈੜ ਬਾਈ ਨਾਲ ਸੰਪਰਕ ਕਰ ਸਕਦਾ, ਦੋ ਡੰਗ ਚੋ ਸਕਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਲੈ ਚਲੋ ਬਾਈ, ਜੇਰ ਜੂਰ ਵਧੀਆ ਵੀਰੇ, ਓਕੇ ਡਨ ਹੈ।
ਵੀਰੇ ਆਪਾਂ ਕੋਲ ਵੀਡੀਓ ਬਣੀ ਵੀ।
ਠੀਕ ਹੈ, ਲੈ ਚਲੋ। ਚਮਕ ਦਮਕ ਸੋਹਣੀ ਹੈ ਵੈੜ ਦੀ ਤੇ ਅਡਰ ਵੀ ਸੋਹਣਾ ਹੈ ਵੈੜ ਦਾ। ਤੇ ਬਾਕੀ ਬਾਈ ਨਾਲ ਆਪਾਂ ਰੇਟ ਰੂਟ ਪੁੱਛ ਲੈਣੇ ਹੈਗੇ। ਇੱਥੋਂ ਤੁਸੀਂ ਬੈਕ ਸਾਈਡ ਦੁਬਾਰਾ ਜਿਹੜਾ ਅਡਰ ਚੈੱਕ ਕਰ ਸਕਦੇ ਹੋ ਨਾ। ਤੇ ਰੇਟ ਭਰਾ ਫਿਰ ਆਪਾਂ ਇਹਦਾ ਕੀ ਕਰਾਂਗੇ?
ਇਹਦਾ ਬਿਆਸੀ ਹਜ਼ਾਰ ਰੁਪਏ ਬਈ।
ਬਿਆਸੀ ਹਜ਼ਾਰ ਰੇਟ ਆ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਹਾਂ, ਹੋ ਜੂਗਾ ਵੀਰੇ।
ਠੀਕ ਹੈ, ਬਿਆਸੀ ਤੁਹਾਡਾ ਮਾਨਤਾਨ ਹੋ ਜਾਊਗਾ। ਅੱਗੇ ਅੱਗੇ ਆਪਣੇ ਕੋਲ ਦੋ ਨੰਬਰ ਤੇ ਐਚ ਐਫ। ਇਹਦਾ ਫਿਰ ਬਾਈ ਕੀ ਮਤਲਬ ਗੱਲਬਾਤ ਆ, ਕੀ ਡਿਟੇਲ ਇਹਦੀ?
ਵੀਰੇ ਦੋਨੇ ਬੈੜਾਂ ਆਪਾਂ ਇੱਕ ਘਰੋਂ ਹੀ ਲੈਤੀਆਂ।
ਹਾਂਜੀ,
ਬੱਚੇ ਇਹਨਾਂ ਦੇ ਮਰੇ ਮੰਨ ਲਓ, ਚਕਾਤੇ ਮੰਨ ਲਓ, ਬੰਦਿਆਂ ਨੇ ਬੱਚੇ ਚਕਾਤੇ ਸੀਗੇ ਇਹਨਾਂ ਦੇ ਦੋਨਾਂ ਦੇ, ਤੇ ਦੁੱਧ ਤੇ ਲਾਈਆਂ ਵੀਆਂ ਸੀਗੀਆਂ, ਤੇ ਉਹਨਾਂ ਦੇ ਕੋਈ ਢਿੱਲ ਮੱਠ ਹੋ ਗਈ, ਤੇ ਮੰਨ ਕੇ ਚੱਲ ਵੀ ਉਹ ਕਹਿੰਦੇ ਅਸੀਂ ਤਾਂ ਵੇਚਣੀਆਂ।
ਹੂੰ ਠੀਕ ਆ। ਹੂੰ ਠੀਕ ਆ।
ਕਿਉਂ ਬੱਚੇ ਲਾ ਦਈਏ ਆਪਾਂ ਇਹਨੂੰ ਤਾਂ ਮੰਨ ਕੇ ਚੱਲ ਵੀ ਮਹੀਨਾ ਹੋ ਗਿਆ, ਉਹਨੂੰ ਇੱਕ ਮਹੀਨਾ ਦਸ ਕੁ ਦਿਨ ਹੋ ਗਏ, ਦਸ ਕੁ ਦਿਨਾਂ ਦੀ ਸਨ।
ਜਿਹੜੀ ਆ ਮਹੀਨੇ ਆ ਮਹੀਨੇ ਮਹੀਨੇ ਦੀ ਸੂਈ ਵੀ ਆ, ਦੁੱਧ ਦੁੱਧ ਇਸ ਟਾਈਮ ਕਿੰਨਾ ਹੈ?
ਹਾਂ ਇਹ ਵੀਰੇ ਦੁੱਧ ਦੋਨਾਂ ਥੱਲੇ ਵੀਹ ਵੀਹ ਲੀਟਰ ਜਮਾ ਮਿਣ ਕੇ।
ਤੋਲ ਕੇ ਜਮਾ। ਠੀਕ ਆ। ਸੂਆ ਇਹਦਾ ਕਿਹੜਾ ਹੁਆ ਬੈਠ ਦਾ?
ਹਾਂ, ਇਹ ਤੀਜੇ ਸੂਏ ਸੂਈ ਵੀ, ਉਹ ਦੂਜੇ ਸੂਏ ਸੂਈ ਵੀ ਹੈ ਜੀ।
ਦੋ ਨੰਬਰ ਦਾ। ਠੀਕ ਆ। ਆਹ ਹੈਗੀ ਆ ਦੂਜਾ।
ਇਹ ਜੋੜਾ ਇੱਕ ਘਰੋਂ ਹੀ ਲੈਤਾ ਆਪਾਂ।
ਠੀਕ ਆ, ਆਹ ਦੂਜੇ ਸੂਏ ਹੈਗੀ, ਯਾਨੀ ਇਹ ਮਹੀਨੇ ਦੀ, ਸਵਾ ਮਹੀਨੇ ਦੀ।
ਹਾਂ ਹਾਂ, ਇਹ ਵੀ ਦਿਖਾ ਦਿਓ ਨਾਲ ਹੀ, ਉਹ ਇਕੱਠੇ ਹੀ ਜੋੜਾ, ਜੋੜੇ ਦਾ ਮੁੱਲ ਕਰਾਂਗੇ ਆਪਾਂ ਇਹਦਾ।
ਹਾਂ, ਚੰਗੀ ਆ ਬੈੜ ਨਾ।
ਹਾਂ, ਇਹ ਵੀ ਚੰਗੀ ਹੈ ਬਈ।
ਬਾਕੀ ਅੱਡਰ ਕੁਆਲਿਟੀ ਬਹੁਤ ਸੋਹਣੀ, ਥਣਾ ਦਾ ਗੈਪ ਸਾਈਜ਼ ਸੋਹਣਾ ਗਾ।
ਹਾਂ ਹਾਂ ਬਈ,
ਬਾਕੀ ਜਿਹੜੀ ਸਾਫ਼ ਜੀ ਗੱਲ ਆ ਵੀਰ ਦੀ, ਬਹੁਤ ਇਮਾਨਦਾਰੀ ਇਸ ਚੀਜ਼ ਦੀ ਮੰਨਿਓ, ਜੇ ਲਿਆ ਕੇ ਬੱਚੇ ਲਿਆ ਖੜਾ ਦੇ ਉਹਦਾ ਕੋਈ ਫਾਇਦਾ ਨਹੀਂ ਨਾ, ਫਾਇਦਾ ਨਹੀਂ ਗਾ।
ਹੁਣ ਆਪਾਂ ਖੜਾਉਣ ਉੱਥੇ ਬੱਚੇ ਖੜਾ ਦਿੰਦੇ ਆ ਲਿਆ ਕੇ ਬਈ, ਕਿਹੜਾ ਕਿਸੇ ਨੂੰ ਪਤਾ ਲੱਗਦਾ। ਹਾਂ, ਉੱਥੇ ਵਾਧੂ ਪਏ ਆ, ਪਰ ਆਪਾਂ ਉਹ ਕੰਮ ਕਰਨਾ ਨਹੀਂ, ਸਚਾਈ ਤਾਂ ਸਚਾਈ ਹੀ ਰਹਿਣੀ ਹੈ।
ਨਹੀਂ ਸਹੀ ਗੱਲ, ਪਾਪ ਵਾਲੀ ਗੱਲ ਆ ਤਾਂ। ਹੂੰ ਵੀਹ ਕਿਲੋ ਇਸ ਬੈਠ ਤੋਂ ਤੁਹਾਨੂੰ ਵੀਹ ਕਿਲੋ ਦੁੱਧ ਤੋਲ ਕੇ ਮਿਲ ਜੂਗਾ। ਥਣਾ ਦਾ ਗੈਪ ਸਾਈਜ਼ ਤੁਸੀਂ ਇਹਦਾ ਵੀ ਦੇਖ ਸਕਦੇ ਹੋਗੇ, ਤੇ ਦੁੱਧ ਨਾੜ ਨੂੰ ਮੋਟੀ ਹੈਗੀ ਨਾ। ਬਾਕੀ ਬੈਕ ਸਾਈਡ ਤੋਂ ਤੁਹਾਨੂੰ, ਹਾਂ ਅੱਡਰ ਦੇਖੋ ਬੈਕ ਸਾਈਡ ਤੋਂ।
ਹਾਂ, ਇਹਦੀਆਂ ਵੀ ਨਾੜਾਂ ਨੂੜਾਂ ਦਿਖਾ ਦਿਓ ਬਈ, ਆ ਭਰੀਆਂ ਪਈਆਂ ਵੜਾਂ ਦੁੱਧ ਦੀਆਂ।
ਠੀਕ ਆ। ਤੇ ਇਹ ਹੈਗੀ ਆ ਤੀਜੇ ਸੂਏ, ਨਾੜਾਂ ਨੂੰ ਇਹਦੀ ਬਹੁਤ ਮੋਟਾ ਨਾ ਵੀਰੇ।
ਹਾਂ ਹਾਂ, ਬਹੁਤ ਬਈ, ਦੋ ਅਸਲ ਦੁੱਧ ਵਾਲੀਆਂ ਵੜਾਂ ਬਈ ਦੋਨੇ।
ਸਹੀ ਆ। ਇਹ ਤੀਜਾ ਸੂਆ ਤੇ ਇਹ ਦੂਜਾ ਹੈ।
ਇਹ ਦੂਜਾ ਸੂਆ ਬਈ, ਵੀਹ ਵੀਹ ਕਿਲੋ ਦੁੱਧ ਆ ਬਈ।
ਵੀਹ ਵੀਹ ਕਿਲੋ ਦੁੱਧ ਹੈਗਾ। ਰੇਟ ਦੋਨਾਂ ਦਾ ਫਿਰ ਕੀ ਕੀ ਕਰਾਂਗੇ ਆਪਾਂ?
ਬਈ ਜੇ ਤਾਂ ਇਕੱਠੀਆਂ ਕਿਸੇ ਨੇ ਲੈਣੀਆਂ ਫਿਰ ਤਾਂ ਆਪਾਂ ਇਹ ਦੇ ਦਾਂਗੇ ਇੱਕ ਲੱਖ ਤੇ ਬਾਰਾਂ ਹਜ਼ਾਰ ਰੁਪਈਏ ਦੀ,
ਹਾਂ, ਇੱਕ ਲੱਖ ਬਾਰਾਂ ਜਾਨੀ ਫਿਰ ਤਾਂ ਇਹ ਪਚਵੰਜਾ ਹਜ਼ਾਰ ਰੁਪਏ ਨੂੰ ਫਿਰ ਤਾਂ।
ਬਸ ਜਿਵੇਂ ਮਰਜ਼ੀ ਮੰਨ ਲੈ ਕੋਈ। ਜੇ ਜੋੜੀ ਲੈਣੀ ਆ, ਠੀਕ ਹੈ ਨਾ ਗੱਲ, ਜੇ ਇਕੱਲੀ ਇਕੱਲੀ ਲੈਣੀ ਆ ਉਹ ਦੇਵਾਂਗੇ ਪੈਂਹਠ ਹਜ਼ਾਰ ਦੀ, ਆਹ ਦੇਵਾਂਗੇ ਪਚਵੰਜਾ ਹਜ਼ਾਰ ਦੀ, ਜੇ ਇਕੱਲੀ ਇਕੱਲੀ ਲੈਣੀ ਆ।
ਹਾਂ, ਫਿਰ ਫਿਰ ਇੱਕ ਵੀਹ ਬਣ ਗਿਆ, ਫਿਰ ਇੱਕ ਵੀਹ ਬਣਦਾ ਇਕੱਠਿਆਂ ਲੈਣਾ, ਫਿਰ ਇੱਕ ਬਾਰਾਂ ਚ,
ਹਾਂ ਹਾਂ, ਜੇ ਕਿਸੇ ਨੇ ਇਕੱਠੀਆਂ ਲੈਣੀਆਂ ਫਿਰ ਆਪਾਂ ਇੱਕ ਬਾਰਾਂ ਦੀ ਜੋੜੀ ਦੇ ਦਾਂਗੇ।
ਫਿਰ ਤਾਂ ਰੇਟ ਹੀ ਪਚਵੰਜਾ ਪੰਜਾਹ ਹਜ਼ਾਰ ਬਹੁਤ ਘੱਟ ਗਿਆ ਫਿਰ ਤਾਂ ਰੇਟ।
ਹਾਂ ਬਈ, ਆਪਾਂ ਜਮਾ ਆਪਾਂ ਨੂੰ ਵੀ ਚੱਲ ਭਾਅ ਚਾਹੀਏ, ਆਪਾਂ ਵੀ ਗਾਹਾਂ ਭਾਅ 'ਚ ਹੀ ਦੇਈ ਜਾਣੀ।
ਹਾਂ ਨਹੀਂ ਆਹ ਬੈਠ ਦਾ ਮਤਲਬ ਦੋਨਾਂ ਦੀ ਤੁਹਾਡੀ ਗੱਲਬਾਤ। ਗੇੜਾ ਮਾੜਾ ਜਿਹਾ ਕਢਾਈ ਦੇ ਗੇੜਾ ਦੋਨਾਂ ਦਾ, ਕੱਲੀ ਕੱਲੀ ਖੋਲ ਆ, ਕਾਹਨੂੰ ਤਿਲਕ ਜਾਣਾ ਥਾਂ ਖਸੂਤਾਗਾ ਆ ਲੱਗਦਾ ਹਾਂ ਕਿਉਂ ਨਹੀਂ ਤੋਰ ਰਹੀਆਂ ਇਹ।
ਹਾਂ, ਦੋਨੇ ਖੋਲ ਲਗੇ ਬਈ,
ਲੈ ਮਿੱਤਰੋ, ਵੀਹ ਵੀਹ ਕਿਲੋ ਤੁਹਾਨੂੰ ਤੋਲ ਕੇ ਮਿਲਣਾ, ਰੇਟ ਤੁਹਾਨੂੰ ਜਮੀ ਬਾਈ ਨੇ ਵਾਜਬ ਕੀਤਾਗਾ। ਇਹਦਾ ਵੀ ਮਤਲਬ ਪਚਵੰਜਾ ਹਜ਼ਾਰ, ਉਹਦਾ ਪੈਂਹਠ ਹਜ਼ਾਰ ਕੀਤਾ, ਦੋਨਾਂ ਦਾ ਬਣਦਾ ਗਾ ਇਹ ਇੱਕ ਵੀਹ ਦੇ ਇਕੱਠਾ ਲੈ ਲਓ ਤਾਂ ਇੱਕ ਤੁਹਾਨੂੰ ਬਾਰਾਂ ਚ।
ਇੱਕ ਬਾਰਾਂ ਦੀਆਂ ਬਸ ਦੇਣੀਆਂ ਹੀ ਆ।
ਹਾਂ, ਥੋੜਾ ਥਾਂ ਆ ਜ਼ਰੂਰ ਬਾਈ ਦੇ ਢਾਲ ਜੀ ਬਣਦੀ ਹੈ।
ਥਾਂ ਥੋੜ੍ਹਾ ਪੱਕੇ ਦੀ ਦਿੱਕਤ ਆ ਥੋੜ੍ਹੀ ਜੀ, ਇੱਧਰ ਹੀ ਤੋਰ ਦਿੰਦੇ ਆ।
ਹੂੰ ਇੱਧਰ ਤੋਰ ਲਾ ਵੀਰੇ। ਤੇ ਇੱਥੋਂ ਬੈਠ ਦੀ ਜਿਹੜੀ ਚਾਲ ਚੂਲਾ ਸਰੀਰ ਦੀ ਬਣ।
ਇਹ ਯਾਰ ਸ਼ਹਿਰ 'ਚ ਪੈਂਦੀ ਥੋੜ੍ਹੀ ਜੀ।
ਠੀਕ ਹੈ ਜੀ,
ਹੂੰ
ਚਲੋ ਕਮਾਲ ਆ ਵੀਰੇ। ਬਾਕੀ ਜਿਹੜੀ ਵੀਰ ਨੇ ਤੀਜਾ ਸੂਆ ਹੁਣ ਕਹਿੰਦਾ ਵੀ ਦੂਜਾ ਸੂਆ ਕਹਿੰਦਾ ਨਾ।
ਇਹਨੂੰ ਆਪਾਂ ਦੂਜਾ ਕਹਿ ਦਿੰਦੇ, ਉਹਦਾ ਕੀ ਫਾਇਦਾ ਬਈ ਯਾਰ।
ਹਾਂ ਹਾਂ, ਜੇ ਤੀਜਾ ਦਾ ਤੀਜਾ ਬਾਈ ਕਹਿੰਦਾ ਇਹ, ਉਹ ਦੂਜਾ ਦੂਜਾ ਕਹਾਂਗੇ। ਬਾਕੀ ਤੁਸੀਂ ਬੈਠਾ ਕੋਈ ਵੀ।
ਬਾਕੀ ਬਈ ਇੰਨੇ ਇੰਨੇ ਦੁੱਧ ਵਾਲੇ ਕਿਹੜਾ ਦਿੰਦਾ, ਛੜੀਆਂ ਵਾਂਗੂ ਗਾਈਆਂ ਵਿਕੀ ਜਾਂਦੀਆਂ,
ਸਹੀ ਗੱਲ ਆ। ਹਾਂ, ਵੀਹ ਵੀਹ ਕਿਲੋ ਦੁੱਧ ਫਿਰ ਬਹੁਤ ਹੋ ਜਾਂਦਾ ਯਾਰ, ਵੀਹ ਕਿਲੋ।
ਕਹਿ ਦਿੰਦੇ ਆ ਆਪਾਂ ਬਈ।
ਹੂੰ ਠੀਕ ਆ।
ਕਰ
ਲੈ ਇੱਥੋਂ ਤੁਹਾਨੂੰ ਦਿਖਾ ਦੇਣਾ ਅੱਡਰ ਦੀ ਕੁਆਲਿਟੀ, ਇੱਥੋਂ ਨੋਟ ਕਰ ਲਓ ਨਾ। ਪਿੱਛੇ ਨੂੰ ਤੱਕ ਓਨੀ ਕਾ ਤੇ ਮੂਹਰ ਨੂੰ ਤੱਕ ਓਨੀ ਕੀ ਹੈ ਨਾ।
ਖੜ
ਸੋਹਣੀ ਆ ਕੁੱਲ ਮਿਲਾ ਕੇ ਬੈੜ। ਤੇ ਬਾਕੀ ਆਹ ਜਿਹੜੀ ਤਿੰਨ ਨੰਬਰ ਤੇ ਬੈੜ ਆ, ਇਹ ਤਾਂ ਮੰਨ ਕੇ ਵੀ ਦੁੱਖ ਹੀ ਤੋੜਦੀ ਆ। ਅੱਡਰ ਦੀ ਕੁਆਲਿਟੀ ਸਿੱਧੀ ਚੈੱਕ ਕਰੋ ਨਾ, ਪਿੱਛੇ ਨੂੰ ਵੀ ਉਹਨਾਂ ਤੇ ਅੱਡਰ ਮੂਹਰ ਨੂੰ ਵੀ ਉਹਨਾਂ, ਢਾਂਚਾ ਕੱਦ ਕੱਦ ਬੇਲ ਲੰਬਾਈ ਬਹੁਤ ਉੱਚੀ ਆ। ਇਹਦਾ ਵੀ ਕਢਾ ਦੇ ਬਾਈ ਗੇੜਾ ਫਿਰ ਇੱਕ। ਇਹਦਾ ਦੂਜਾ ਸੂਆ ਤੇ ਇੱਕ ਤੀਜੇ ਸੂਏ ਲਈ ਆ। ਜਰਸੀ ਨੂੰ ਦੁਬਾਰਾ ਫੇਰ ਨਿਗਾਹ ਮਰਾ ਦੇਣਾ ਇੱਕ ਝਲਕ ਜੀ ਮੈਂ। ਲਓ ਹਾਂ, ਪੂਰੇ ਫੁੱਲ ਉੱਚੇ ਕੱਦ 'ਚ ਹੈਗੀ ਵੀਰੇ ਹੱਥ ਹੈ ਨਾ।
ਹਾਂ, ਪੂਰੇ ਵੱਡੇ ਕੱਦ ਦੀ ਵਹਿੜ ਆ ਬਈ, ਸਵਾ ਲੱਖ ਰੁਪਏ ਦੀ ਵਹਿੜ ਆ ਜਿਹਦੇ ਕਿਤੇ ਦੁਬਾਰੇ ਤਿਆਰ ਹੋ ਗਈ।
ਹੂੰ, ਇਹਦਾ ਵੱਡੀਆਂ ਵੜਾਂ 'ਚ ਹੀ ਪੈ ਗਈ ਇਹ ਤਾਂ ਮੰਨ ਕੇ ਚੱਲੋ।
ਹਾਂ
ਬਸ ਵੀਰ ਕਹਿੰਦਾ ਮੈਨੂੰ ਭਾਅ 'ਚ ਮਿਲ ਗਈਆਂ ਤਾਂ ਬਸ ਤੁਹਾਨੂੰ ਵੀ ਭਾਅ 'ਚ ਦੇ ਦਾਂਗੇ ਨਾ।
ਹਾਂ।
ਠੀਕ ਆ ਵੀਰੇ, ਚੰਗੀ ਆ ਵੈੜ ਮਿੱਤਰੋ। ਤੇ ਬਾਕੀ ਦੇਖੋ ਤਿੰਨ ਵੈੜਾਂ ਬਾਈ ਕੋਲ, ਜਿਹੜੇ ਭਰਾ ਨੂੰ ਜਿਹੜੀ ਵੈੜ ਪਸੰਦ ਆਊਗੀ ਬਾਈ ਨਾਲ ਸੰਪਰਕ ਕਰ ਸਕਦੇ ਹੋ ਨੰਬਰ ਤੇ ਤੇ ਤਸੱਲੀ ਕਰ ਸਕਦੇ ਹੋਗੇ। ਤੇ ਜਰਸੀ ਤੁਹਾਨੂੰ ਇੱਕ ਵਾਰ ਮੈਂ ਫੇਰ ਨਿਗਾਹ ਮਰਾ ਦੇਣਾਗਾ ਤੇ ਇੱਥੋਂ ਨਿਗਾਹ ਮਾਰ ਜਰਸੀ ਚ ਦੁਬਾਰਾ ਨਾ। ਜਰਸੀ ਦਾ ਹੈਗਾ ਮਤਲਬ ਦੂਜਾ ਸੂਆ, ਚੌਦਾਂ ਕਿਲੋ ਲਗਭਗ ਬੌਲੀ ਹੈ ਨਾ, ਹੈਗੀ ਹੈ ਨਾ ਬਾਈ?
ਨਹੀਂ, ਵੱਧ ਹੈ ਵੀਰੇ, ਸਤਾਰਾਂ ਅਠਾਰਾਂ ਲੀਟਰ ਬੋਲੀ ਆ।
ਆ ਸਤਾਰਾਂ ਅਠਾਰਾਂ, ਚੌਦਾਂ ਸਤਾਰਾਂ ਅਠਾਰਾਂ ਕਿਹਾ ਸੀਗਾ, ਸਤਾਰਾਂ ਅਠਾਰਾਂ।
ਹਾਂ ਹਾਂ।
ਤੇ ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗਾ ਇਹਨਾਂ ਕਰ ਲਓ ਸੰਪਰਕ। ਪਿੰਡ ਬਾਈ ਦਾ ਅਲਕੜਾ ਆ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਆ ਬਾਈ। ਸੰਪਰਕ ਨੰਬਰ ਇੱਕ ਵਾਰੀ ਹੋਰ ਬੋਲ ਦੇ।
ਪਚਾਨਵੇਂ ਜ਼ੀਰੋ ਚੌਦਾਂ ਸਤਾਰਾਂ ਨੌ ਸੌ ਇਕੱਤੀ ਜੀ।
ਠੀਕ ਆ ਜੀ, ਕਿਹਨਾਂ ਦੇ?
ਆਹ ਬਹਿਣਾ ਤੇ ਮਾਰ ਦਿੰਨੇ ਕੰਮ ਜੀ ਇੱਕ ਰੁਪਏ ਬਾਹਲੀ ਸੈੱਟ ਖੜੀ ਆ।
ਠੀਕ ਹੈ। ਬਾਕੀ ਇਹਨਾਂ 'ਚ ਨਿਗਾਹ ਕੇ ਫੇਰ ਮਾਰਦੇ ਬਾਈ ਕਹਿੰਦਾ ਘੁਮਾ ਦੇਣਾ ਚਾਰ ਸਪੇਰ ਕੈਮਰਾ। ਤਿੰਨਾਂ 'ਚ ਛਾਂਟ ਕੇ ਲਿਆ ਜੋ ਕਿਸੇ ਭਰਾ ਨੇ ਤਿੰਨਾਂ ਬਾਈ ਯਾਰ, ਜਿਹੜਾ ਜੇ ਤਿੰਨੇ ਇਕੱਠਾ ਖਰੀਦਣਾ ਫਿਰ ਮਾਨ ਤਾਂ ਉਹ ਜਿਹਾ ਕਰ ਦੇਗਾ
ਬਸ ਫਿਰ ਕਿਰਾਇਆ ਫ੍ਰੀ ਕਰ ਦਾਂਗੇ ਬਈ ਸੌ ਕਿਲੋਮੀਟਰ ਤੱਕ।
ਤਿੰਨਾਂ ਦਾ ਹੈ ਸੌ ਕਿਲੋਮੀਟਰ ਤੱਕ।
ਹਾਂ।
ਠੀਕ ਹੈ। ਲੈ ਬਾਈ ਨੇ ਕਿਹਾ ਜੇ ਤਿੰਨੇ ਇਕੱਠਾ ਲੈ ਲੂਗਾ ਤਾਂ ਵੀ ਤੁਹਾਡਾ ਸੌ ਕਿਲੋਮੀਟਰ ਤੱਕ ਜਿਹੜੀ ਕਿਰਾਇਆ ਹੋਊ ਉਹ ਬਾਈ ਦਊਗਾ ਤੁਹਾਨੂੰ, ਤੁਹਾਨੂੰ ਦੇਣ ਦੀ ਲੋੜ ਨਹੀਂ ਪੈਣੀ। ਠੀਕ ਹੈ ਜੀ।